ਸ਼ਲੋਕ ਮਹੱਲਾ ਚੌਥਾ। ਸਤਿਗੁਰ ਵਿੱਚ ਵੱਡੀ ਵਡਿਆਈ, ਜੋ ਅਨਦਿਨ ਹਰ ਹਰ ਨਾਮ ਧਿਆਵੈ। ਹਰ ਹਰ ਨਾਮ ਰਤਮ ਸਚ ਸੰਜਮ, ਹਰ ਨਾਮੇ ਹੀ ਤ੍ਰਿਪਤਾਵੈ। ਹਰ ਨਾਮ ਤਾਣ ਹਰ ਨਾਮ ਦੀਵਾਨ, ਹਰ ਨਾਮੋ ਰਖ ਕਰਾਵੈ। ਜੋ ਚਿਤ ਲਾਏ ਪੂਜੇ ਗੁਰ ਮੂਰਤ, ਸੋ ਮਨ ਇੱਛੇ ਫਲ ਪਾਵੈ। ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਤਿਸ ਕਰਤਾ ਮਾਰ ਦਿਵਾਵੈ। ਫੇਰ ਉਹ ਵੇਲਾ ਸਾਥ ਨ ਆਵੈ, ਉਹ ਆਪਣਾ ਬੀਜਿਆ ਆਪੇ ਖਾਵੈ। ਨਰਕ ਘੋਰ ਮਹਿ ਕਾਲਾ, ਖੜਿਆ ਜਿਉ ਤਸਕ ਪਾਏ ਗਲਾਵੈ। ਫਿਰ ਸਤਿਗੁਰ ਕੀ ਸਰਣੀ ਪਵੈ, ਤਾਂ ਉਬਰੈ ਜਾਂ ਹਰ ਹਰ ਨਾਮ ਧਿਆਵੈ। ਹਰ ਬਾਤਾ ਆਖ ਸੁਨਾਏ ਨਾਨਕ, ਹਰ ਕਰਤੇ ਵੈ ਭਾਵੈ। ਪੂਰੇ ਗੁਰ ਕਾ ਹੁਕਮ ਮੰਨੈ, ਉਹ ਮਨਮੁਖ ਗਿਆਨ ਮੁਠਾ ਬਿਖ ਮਾਇਆ। ਉਹ ਅੰਦਰ ਕੂੜ ਕੂੜੋ ਹਰ ਬੂਝੈ, ਅਣਹੋਂਦੇ ਝਗੜੇ ਦੇੈ ਉਸ ਗਲੈ ਪਾਵੇ। ਉਹ ਫਲ ਪਰੋਸਦੀ ਕਰੇ ਬਹੁ ਤੇਰੇ, ਉਹ ਬੋਲਿਆ ਕਿਸ ਨ ਪਾਇਆ। ਉਹ ਕਰ ਕਰ ਹੰਢੈ ਜਿਉ ਰਨ ਦੋਇਨੋ, ਉਸ ਕਨ ਜੋੜੈ ਉਸ ਕੀ ਲੱਛਣ ਲਾਇਆ। ਗੁਰਮੁਖ ਹੋਏ ਸੋ ਅਲਿਪਤੋ ਵਰਤੈ ਉਸ ਦਾ ਪਾਸ। ਛਾਡ ਗੁਰ ਪਾਸ ਪਾਏ ਜਾਣਿਆ, ਜੋ ਗੁਰ ਗੋਪੈ ਆਪਣਾ ਸੋ ਭਲਾ ਨਹੀਂ ਪਹੁੰਚੋ। ਪੁਨ ਲਾਹਾ ਮੋਲ ਸਭ ਗਵਾਇਆ। ਪਹਿਲਾ ਅਗੰਮ ਅਗੰਮ ਨਾਨਕ ਆਖ ਸੁਨਾਏ। ਪੂਰੇ ਗੁਰ ਕਾ ਬਚਨ ਉਪਾਰ ਉਪਾਇਆ, ਗੁਰ ਸਿੱਖਾ ਵਡਿਆਈ। ਡੁੱਬੈ ਗੁਰ ਕੈ ਮਨਮੁਖ ਵੇਲਾ ਹਾਥ ਨ ਆਇਆ। ਪਉੜੀ। ਸੱਚ ਸੱਚਾ ਸਭ ਤੋਂ ਵੱਡਾ ਹੈ, ਸੋ ਲਏ ਜਿ ਸਤਿਗੁਰ ਟਿਕੇ। ਜੋ ਸਤਿਗੁਰ ਜੇ ਸੱਚ ਧਿਆਇਂਦਾ, ਸਭ ਸੱਚਾ ਸਤਿਗੁਰ ਏਕੇ। ਸੋਈ ਸੋਈ ਗੁਰੂ ਸੋਈ ਸਤਿਗੁਰ ਪੁਰਖ ਹੈ, ਜਿਨ ਪੰਜੇ ਦੂਤ ਕੀਤੇ ਵਸ ਛਿਕੇ। ਜੇ ਬਿਨ ਸਤਿਗੁਰ ਸੇਵੈ ਆਪ ਗਨਾਈਂਦੇ, ਤਿਨ ਅੰਦਰ ਕੂੜ ਫਿਟ ਫਿਟ ਮੂੰਹ ਫਿੱਕੇ। ਓਇ ਬੋਲੇ ਕਿਸ ਨ ਪਾਵਣੀ, ਮੂੰਹ ਕਾਲੇ ਸਤਿਗੁਰ ਤੇ ਚੁਕੇ। ਸ਼ਲੋਕ ਮਹੱਲਾ ਚੌਥਾ। ਹਰ ਪ੍ਰਭ ਕਾ ਸਭ ਖੇਤ ਹੈ, ਹਰਿ ਆਪ ਕਿਰਸਾਨੀ ਲਾਇਆ। ਗੁਰਮੁਖ ਬਖਸ਼ ਜਮਾਇਨ, ਮਨਮੁਖੀ ਮੋਲ ਗਵਾਇਆ।
ਸਭ ਕੋ ਬੀਜੇ ਆਪਣੇ ਭਲੇ ਨੂੰ, ਹਰਿ ਭਾਵੈ ਸੋ ਖੇਤ ਜਮਾਇਆ। ਗੁਰ ਸਿੱਖੀ ਹਰਿ ਅੰਮ੍ਰਿਤ ਬੀਜਿਆ, ਹਰਿ ਅੰਮ੍ਰਿਤ ਨਾਮ ਫਲ ਪਾਇਆ। ਜਮ ਚੂਹਾ ਕਿਸਰ ਨਿਤ ਕੁਰਤਦਾ, ਹਰਿ ਕਰਤੈ ਮਾਰ ਕਢਾਇਆ। ਕਿਰਸਾਨੀ ਜੰਮੀ ਭਉ ਕਰ, ਹਰਿ ਬੋਲੇ ਬਖਸ ਜਮਾਇਆ। ਤਿਨ ਕਾ ਘੜਾ ਦੇਸਿਆ ਸਭ ਕੋ ਲਉਣ, ਜਿਨੀ ਸਤਿਗੁਰ ਪੁਰਖ ਧਿਆਇਆ। ਜਨ ਨਾਨਕ ਨਾਮ ਅਰਾਧਿਆ, ਰਤਨਿਆ ਸੋ ਤਰਾਇਆ। ਮਹੱਲਾ ਚੌਥਾ। ਸਾਰਾ ਦਿਨ ਲਾਇ ਕੈ ਟਿਆ ਮਨਮੁਖ ਹੋਰੈ ਗਲਾ, ਰਾਤੀ ਊਗੈ ਦੁਆਇ ਡੇਲਾ। ਮਨਮੁਖ ਆਦੈ ਸਰਜੋਰਾ, ਵਰਨਿਤ ਦੇਵੈ ਭਲਾ ਜੋਰਾ। ਨੋ ਆਖਿਆ ਪੁਰਖ ਕਮਾਇਂਦੇ, ਸੇ ਅਪਿੱਤ ਪੇਖਲ ਖਲਾ। ਕਾਮ ਵਿਆਪੇ ਕਉ ਸੁਧ ਨਰ, ਜੋ ਪੁਰਖ ਚਲਾ। ਸਤਿਗੁਰ ਆਖੀਐ ਸੋ ਚਲੈ, ਸੋ ਸਤਿਗੁਰ ਪੁਰਖ ਭਲਾ। ਜੋਰਾ ਪੁਰਖ ਸਭ ਆਪ ਉਪਾਇਨ, ਹਰਿ ਖੇਲ ਸਭ ਖਿਲਾ। ਸਭ ਤੇਰੀ ਬਣਤ ਬਣਾਈ, ਨਾਨਕ ਸਭ ਭਲਾ। ਪਉੜੀ। ਤੂੰ ਵੇਪਰਹਾਰ ਅਥਾਹ ਅਲਤ ਕਿਉ ਤਲੀਐ, ਸੇ ਵਡਿਆਈ ਤੁਧ ਜੇਵਿਦੈ ਜਿਨ ਸਤਿਗੁਰ ਮਿਲਿਐ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ ਸਤਿਗੁਰ ਕੀ ਰੀਸੈ। ਹੋਰ ਚਾ ਕੱਚ ਪਿਚ ਬੋਲਦੇ ਸੇ ਕੂੜਿਆਰ ਕੂੜੇ ਕੋ। ਨਾਨਕ ਮੋਹਨ ਮੁਖ ਪਾਈਐ, ਬਿਖ ਮਾਇਆ ਖੋਖ ਮਰਦੇ ਕੂੜੀਐ। ਸ਼ਲੋਕ ਮਹੱਲਾ ਚੌਥਾ। ਸਤਿਗੁਰ ਕੀ ਸੇਵਾ ਨਿਰਮਲੀ, ਨਿਰਮਲ ਜਨ ਹੋਏ ਸੋ ਸੇਵਾ ਕਾਲੇ। ਜਿਨ ਅੰਦਰ ਕਪਟ ਵਿਕਾਰ ਝੂਠ ਔਰ ਆਪੇ ਸੱਚੈ ਵਿਖ ਕੱਢੇ ਜੰਜਮਾਲੇ। ਸਚਿਆਰ ਸਿੱਖ ਵੈ ਸਤਿਗੁਰ ਪਾਸ ਕੰਢਾਏ, ਕੂੜਿਆਰ ਨ ਲਭਣੀ ਤਿੱਥੈ ਖਾਇ ਪਾਲੇ। ਜਿਨਾ ਸਤਿਗੁਰ ਕਾ ਆਖਿਆ ਸੋ ਖਾਵੈ ਨਾਹੀ, ਤਿਨਾ ਮਉ ਭਲੇਰੇ ਫਿਲੈ ਦਿਐ ਗਾਲੇ। ਜਿਨ ਅੰਦਰ ਪ੍ਰੀਤ ਨਹੀਂ ਹਰਿ ਕੇਰੀ ਕੋ ਕਿਰ ਚਾਤ, ਵੇਰਾਈਅਨ ਮਨਮੁਖ ਵੇਲਾਤੇ। ਸਤਿਗੁਰ ਨੋ ਮਿਲੈ ਸੋ ਆਪਣਾ ਮਨ ਖਾਏ। ਹੋਰ ਰਖੈ ਔਰ ਆਪ ਵਰਤਾਏ, ਆਪਣੀ ਵਥ ਨਾਲੇ। ਜਨ ਨਾਨਕ ਇਕਨਾ ਗੁਰ ਮੇਲ ਸੁਖ ਦੇਵੈ, ਇਕ ਆਪੇ ਵਖ ਕਢੈ ਠਗਵਾਲੇ। ਜਿਨਾ ਅੰਤਰ ਨਾਮ ਨਿਧਾਨ, ਹਰਿ ਤਿਨ ਕੇ ਕਾਜ ਦਿਐ ਆਦਾਸੇ। ਰਚ ਤਿਨੀ ਚੂਕੀ ਅੰਤ ਲੋਕ ਨ ਕੋ ਪ੍ਰਿਤ, ਅਬ ਕੰਡ ਬੈਠਾ ਪਾਸ।
ਜਾ ਕਰਤਾ ਵਲ ਸਭ ਕੋ ਵਲ, ਸਭ ਦਰਸ਼ਨ ਦੇਖ ਕਰੈ ਸਾਬਾਸ। ਸਾ ਪਾਤਸ਼ਾਹੀ ਹਰ ਕਾ ਕੀਆ ਸਭ ਜਨ ਕਉ ਆਸ। ਰਹਿਰਾਸ। ਗੁਰ ਪੂਰੇ ਕੀ ਵੱਡੀ ਵਡਿਆਈ, ਹਰ ਵੱਡਾ ਸੇਵਵੰਤ ਸੁਖ ਪਾਇਆ। ਗੁਰ ਪੂਰੇ ਦਾਨ ਦੀਆ ਹਰ ਨਿਹਚਲ ਨਿਤ ਬਖਸ਼ੇ ਚੜ੍ਹੈ ਸਵਾਇਆ। ਕੋਈ ਨਿੰਦਕ ਵਡਿਆਈ ਦੇਖ ਨ ਸਕੈ ਕਰਤੇ ਆਪ ਪਹੁੰਚਾਇਆ। ਜਨ ਨਾਨਕ ਗੁਣ ਬੋਲੇ ਕਰਤੇ ਕੇ ਭਗਤਾਂ ਨੂੰ ਸਦਾ ਰਖਦਾ ਆ। ਪਉੜੀ। ਤੂੰ ਸਾਹਿਬ ਅਗਮ ਦਿਆਲ ਹੈ ਵਡ ਦਾਤਾ ਦਾਨਾ। ਤੁਧ ਜੇਵਡ ਮੈਂ ਹੋਰ ਦਿਸ ਆਵਹੀ ਤੂੰ ਹੈ ਸੰਗੜ ਮਨ ਭਾਣਾ। ਮੋਹ ਕੁਟੰਬ ਦਿਸ ਆਵਦਾ ਸੱਚ ਚਲਦਾ ਨਾ ਸੱਚ ਚੱਲਨਹਾਰ। ਆਵਨ ਜਾਨ ਸੋ ਬਿਨ ਸੱਚੇ ਹੋ ਰੋਤ। ਚਿੱਤ ਲਾਏ ਦੇ ਸੇ ਕੂੜਿਆਰ ਕੂੜਾ ਜਿਨ ਮਾਣਾ। ਨਾਨਕ ਸੱਚ ਧਿਆਏ ਤੂੰ ਸੱਚ ਵੱਡੇ ਪਰ ਭਰੈ ਸੋਏ ਅਜਾਨ। ਸ਼ਲੋਕ ਮਹੱਲਾ ਚੌਥਾ। ਅੱਗੋਂ ਦੇ ਸੱਤ ਪਾਉਣ ਦਿਐ ਪਿਛੋਂ ਦੇ ਆਖੇ ਕਮਾਵੈ। ਅੰਧ ਵਿੱਚ ਫਿਰ ਵਿਚਾਰਾ ਗਲੇ ਕਿਉ ਸੱਚ ਪਾਵਾ। ਜਿਸ ਅੰਦਰ ਪ੍ਰੀਤ ਨਹੀਂ ਸੱਚ ਕੀ ਕੂੜੀ ਆਵੈ ਨ ਕੂੜੀ। ਕਿਰਪਾ ਤੇ ਮੇਰੇ ਚੁਕਾਵੈ ਸਦਾ ਆਨੰਦ ਰਹੈ ਗੁਣ ਰਾਤੀ। ਕਹੁ ਨਾਨਕ ਅਨੰਦਿਨ ਹਰਿ ਗੁਣ ਗਾਵੈ। ਮਹੱਲਾ ਚੌਥਾ। ਗੁਰ ਸਤਿਗੁਰ ਕਾ ਕੋ ਸਿੱਖ ਖਾਏ ਫੁਲਕੇ ਊਕ ਨਾਮ ਧਿਆਵੈ। ਊਦਮ ਕਰੇ ਫੁਲਕੇ ਪਰਵਾਤੀ ਇਸ਼ਨਾਨ ਕਰੇ ਅੰਮ੍ਰਿਤ ਸਰਣਾਵੈ। ਇਸ਼ਨਾਨ ਕਰੇ ਅੰਮ੍ਰਿਤ ਸਰਣਾਵੈ। ਉਪਦੇਸ ਗੁਰ ਹਰ ਹਰ ਜਪ ਜਾਪੇ ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਫਿਰ ਚੜੇ ਦਿਵਸ ਗੁਰਬਾਣੀ ਗਾਵੈ ਵਹਿ ਦਿਆ ਉਠਾਇਆ ਹਰ ਆਪੇ ਧਿਆਵੈ ਜੋ ਸਾਸ। ਗ੍ਰਸਰ ਧਿਆਏ ਮੇਰਾ ਹਰ ਹਰ ਸੋ ਗੁਰ ਸਿੱਖ ਗੁਰ ਮਨ ਭਾਵੈ। ਜਿਸਨੂੰ ਦਿਆਲ ਹੋਵੈ ਮੇਰਾ ਸੁਆਮੀ ਤਿਸ ਗੁਰ ਸਿੱਖ ਗੁਰ ਉਪਦੇਸ ਸੁਨਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੋ ਆਪੇ ਜਾਣ ਅਵਰ ਨਾ ਜਾਣੈ। ਪਉੜੀ।
ਜੋ ਤੁਧ ਸੱਚ ਧਿਆਈਂਦੇ, ਸੇ ਵਿਰਲੇ ਥੋੜੇ। ਜੋ ਜਨ ਚਿਤ ਇਕ ਅਰਾਧੇ, ਤਿਨ ਕੀ ਬਖਸ ਖਾਏ ਅਸੰਖ ਕਰੋੜੇ। ਤਿਨ ਕੀ ਧਿਆਈਂਦੀ ਸੇ ਥਾਈ ਜੋ ਸਾਹਿਬ ਲੋੜੇ। ਜੋ ਬਿਨ ਸਤਿਗੁਰ ਸੇਵੇ ਖਾਧੇ ਪਹਿਨਦੇ, ਮਰ ਜੰਮੇ ਕੋੜੇ ਹੋਏ। ਹਾਜ਼ਰ ਮਿੱਠਾ ਬੋਲਦੇ, ਬਾਹਿਰ ਵਸ ਕਾਇੜ ਕੋਲੇ। ਮਨ ਖੋਟੇ ਦਿਐ ਵਿਛੋੜੇ। ਔਰ ਹਾਜ਼ਰ ਮਿੱਠਾ ਬੋਲਦੇ, ਔਰ ਹਾਜ਼ਰ ਮਿੱਠਾ ਬੋਲਦੇ, ਬਾਹਿਰ ਵਿਸ ਕੱਢੈ ਮਖ ਕੋਲੇ। ਮਨ ਖੋਟੇ ਦਿਐ ਵਿਛੋੜੇ। ਸ਼ਲੋਕ ਮਹੱਲਾ ਚੌਥਾ।